ਮਾਨਸਾ ਦੀ ਧੀ ਨੇ ਫੇਰ ਇੱਕ ਵਾਰ ਵਧਾਇਆ ਮਾਨਸਾ ਦਾ ਮਾਣ। ਦਸਵੀਂ ਦੇ ਨਤੀਜੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਆਉਂਦੇ ਨੇ ਤਾਂ ਮਾਨਸਾ ਦੀ ਧੀ ਰਾਣੀ ਨੇ ਛੇ ਸੌ ਪੰਜਾਹ ਚੋਂ ਛੇ ਸੌ ਬੱਤੀ ਅੰਕ ਪ੍ਰਾਪਤ ਕਰਕੇ ਚੌਦ੍ਹਵਾਂ ਰੈਂਕ ਪੂਰੇ ਪੰਜਾਬ ਚੋਂ ਪ੍ਰਾਪਤ ਕੀਤਾ ਤੇ ਮਾਨਸਾ ਜ਼ਿਲ੍ਹੇ ਦੀ ਧੀ ਜਿਹੜੀ ਹੈ ਫਸਟ ਆਈ ਹੈ ਮਾਨਸਾ ਜ਼ਿਲ੍ਹੇ ਦੇ ਵਿੱਚੋਂ। ਤੇ ਪਹਿਲਾਂ ਤੁਹਾਨੂੰ ਦੱਸ ਦੇਣਾ, ਪਹਿਲਾਂ ਧੀਆਂ ਦਾ ਮਾਣ ਵਧਾਉਣ ਦੇ ਲਈ ਵੀਡੀਓ ਨੂੰ ਲਾਈਕ ਕਰਕੇ ਦੋਸਤੋ ਸ਼ੇਅਰ ਕਰ ਦਿਓ। ਨਾਲ ਨਾਲ ਵੀਡੀਓ ਚੱਲ ਰਹੀ ਹੈ। ਸਕੂਲ ਦੇ ਅਧਿਆਪਕਾਂ ਨੇ ਜਾਣਕਾਰੀ ਦਿੱਤੀ ਹੈ, ਜਾਣਕਾਰੀ ਦੇ ਵਿੱਚ ਗੱਲਾਂ ਕੁਝ ਅਹਿਮ ਕੀਤੀਆਂ ਨੇ, ਉਹ ਵੀ ਤੁਹਾਨੂੰ ਸੁਣਾਉਣੇ ਆ, ਜਿੰਨਾ ਗੱਲਾਂ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਕਿ ਇਸ ਧੀ ਦਾ ਪਿਓ ਪਹਿਲਾਂ ਤੁਹਾਨੂੰ ਦੱਸ ਦਿੰਨੇ ਆ ਕਿ ਸਬਜ਼ੀ ਵੇਚ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਿਹਾ ਤੇ ਮਾਂ ਜਿਹੜੀ ਆ ਉਸਦੀ ਪ੍ਰੈਸ ਕਰਦੀ ਹੈ ਕੱਪੜੇ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਮਿਹਨਤ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ ਤੇ ਜਿਸ ਨੇ ਮੈਦਾਨ ਜਿੱਤਣਾ ਹੁੰਦਾ ਉਹ ਅਮੀਰ ਗਰੀਬ ਨਹੀਂ, ਜਿਸ ਦੀ ਕਿਸਮਤ ਦੇ ਵਿੱਚ ਫਤਿਹ ਹੁੰਦੀ ਆ ਨਾ, ਉਹ ਮਿਹਨਤ ਜ਼ਰੂਰ ਕਰਦਾ। ਤੇ ਇਸੇ ਤਰ੍ਹਾਂ ਇਸ ਧੀ ਨੇ ਮਿਹਨਤ ਕਰਕੇ ਮਾਨਸਾ ਜ਼ਿਲ੍ਹੇ ਦੇ ਵਿੱਚ ਨਾਮ ਚਮਕਾਇਆ ਤੇ ਮਾਨਸਾ ਦੀ ਧੀ ਦੇ ਲਈ ਵੀਡੀਓ ਨੂੰ ਲਾਈਕ ਕਰਕੇ ਦੱਬ ਕੇ ਸ਼ੇਅਰ ਕਰ ਦਿਓ ਦੋਸਤੋ। ਸਕੂਲ ਦੇ ਜਿਹੜੇ ਅਧਿਆਪਕ ਵਿਨੋਦ ਮਿੱਤਲ ਨੇ ਜਾਣਕਾਰੀ ਦਿੱਤੀ ਹੈ ਕਿ ਲੜਕੀ ਨੇ ਕਿਸ ਤਰੀਕੇ ਦੇ ਨਾਲ ਮਿਹਨਤ ਕੀਤੀ ਹੈ ਤੇ ਇੰਚਾਰਜ ਦਾ ਕਿੰਨਾ ਕੁ ਸਹਿਯੋਗ ਹੈ, ਸਕੂਲ ਦਾ ਕਿੰਨਾ ਕੁ ਸਹਿਯੋਗ ਹੈ। ਕਹਿੰਦੇ ਨੇ ਕਿ ਪ੍ਰਾਈਵੇਟ ਸਕੂਲਾਂ ਦੇ ਨਤੀਜੇ ਵਧੀਆ ਆਉਂਦੇ ਨੇ, ਪਰ ਮਾਨਸਾ ਦੇ ਸਰਕਾਰੀ ਸਕੂਲ ਦਾ ਨਤੀਜਾ ਹਰ ਵਾਰ ਵਧੀਆ ਆਉਂਦਾ ਤੇ ਇਸ ਵਾਰ ਫੇਰ ਮਾਨਸਾ ਦੀ ਧੀ ਨੇ ਮੱਲ ਮਾਰ ਲਈ ਹੈ। ਤੇ ਮਾਨਸਾ ਦੀਆਂ ਧੀਆਂ ਹਮੇਸ਼ਾ ਰਿਜ਼ਲਟ ਦੇ ਵਿੱਚ ਮੱਲਾਂ ਮਾਰਦੀਆਂ ਨੇ ਤੇ ਕੀ ਕਹਿੰਦਾ ਸਕੂਲ ਦੇ ਅਧਿਆਪਕ, ਉਹ ਵੀ ਆਪਾਂ ਸੁਣ ਲੈਂਦੇ ਹਾਂ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਮਾਨਸਾ ਵਿਖੇ ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਦਸਵੀਂ ਜਮਾਤ ਦਾ ਜਿਹੜਾ ਨਤੀਜਾ ਹੈ, ਉਹ ਆਇਆ ਹੈ। ਔਰ ਬੜੀ ਖੁਸ਼ੀ ਦੀ ਗੱਲ ਹੈ ਤੇ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਸਾਡੇ ਸਕੂਲ ਦੀ ਇਹ ਵਿਦਿਆਰਥਣ ਰਾਣੀ ਪੁੱਤਰੀ ਸ਼੍ਰੀ ਸੁਲਤਾਨ, ਜੋ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਦਸਵੀਂ ਜਮਾਤ ਦੇ ਨਤੀਜੇ ਦੇ ਵਿੱਚੋਂ ਇਸ ਬੱਚੀ ਨੇ ਆਪਣੀ ਮੈਰਿਟ ਦੇ ਵਿੱਚ ਸਥਾਨ ਬਣਾਇਆ ਔਰ ਇਸ ਦੇ ਨਾਲ ਹੀ ਇਸ ਬੱਚੀ ਨੇ ਦਸਵੀਂ ਜਮਾਤ ਦੇ ਵਿੱਚ ਪੂਰੇ ਜ਼ਿਲ੍ਹੇ ਦੇ ਵਿੱਚੋਂ ਵੀ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਸਾਨੂੰ ਮਾਣ ਹੈ ਕਿ ਇਸ ਤਰ੍ਹਾਂ ਦੀਆਂ ਬੱਚੀਆਂ ਤੇ, ਸਾਡੇ ਇੰਚਾਰਜ ਪ੍ਰਿੰਸੀਪਲ ਤੇ, ਸਾਡੇ ਸਮੂਹ ਅਧਿਆਪਕ ਸਾਹਿਬਾਨ ਤੇ, ਜਿਨ੍ਹਾਂ ਨੇ ਬੜੀ ਲਗਨ ਦੇ ਨਾਲ, ਬੜੀ ਮਿਹਨਤ ਦੇ ਨਾਲ ਇਸ ਬੱਚੀ ਨੂੰ ਪੜ੍ਹਾਇਆ ਔਰ ਜਿਨ੍ਹਾਂ ਦੀ ਮਿਹਨਤ ਸਦਕਾ, ਜਿਨ੍ਹਾਂ ਦੀ ਬਦੌਲਤ ਅੱਜ ਇਸ ਬੱਚੀ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਮੈਰਿਟ ਸੂਚੀ ਦੇ ਵਿੱਚ ਆਪਣਾ ਨਾਮ ਦਰਜ ਕੀਤਾ ਹੈ ਔਰ ਮਾਨਸਾ ਜ਼ਿਲ੍ਹੇ ਦਾ ਨਾਮ ਹੈ ਜਿਹੜਾ ਪੂਰੇ ਪੰਜਾਬ ਦੇ ਵਿੱਚ ਰੌਸ਼ਨ ਕੀਤਾ ਹੈ। ਇਹ ਬੱਚੀ ਸਾਡੇ ਕੋਲ ਛੇਵੀਂ ਜਮਾਤ ਤੋਂ ਲੈ ਕੇ ਲਗਾਤਾਰ ਪੜ੍ਹਦੀ ਆ ਰਹੀ ਹੈ। ਬਹੁਤ ਹੀ ਹੋਣਹਾਰ, ਬਹੁਤ ਹੀ ਮਿਹਨਤੀ, ਨਿਮਰ ਸੁਭਾਅ ਦੀ ਲੜਕੀ ਹੈ ਔਰ ਛੇਵੀਂ ਤੋਂ ਲੈ ਕੇ ਹੁਣ ਤੱਕ ਇਸ ਬੱਚੀ ਵੱਲੋਂ ਸਕੂਲ ਪੱਧਰ ਤੇ ਵੱਖ-ਵੱਖ ਜਮਾਤਾਂ ਦੇ ਵਿੱਚ ਜਿਹੜੀ ਪੋਜੀਸ਼ਨ ਹੈ, ਉਹ ਪ੍ਰਾਪਤ ਕੀਤੀ ਹੈ ਔਰ ਇਸ ਦੇ ਨਾਲ ਹੀ ਸਿੱਖਿਆ ਵਿਭਾਗ ਵੱਲੋਂ, ਨਹਿਰੂ ਯੁਵਾ ਕੇਂਦਰ, ਭਾਸ਼ਾ ਵਿਭਾਗ ਜਾਂ ਹੋਰ ਸੰਸਥਾਵਾਂ ਵੱਲੋਂ ਸਮੇਂ-ਸਮੇਂ ਤੇ ਕਰਵਾਏ ਜਾਂਦੇ ਪੜ੍ਹਾਈ ਨਾਲ ਸੰਬੰਧਿਤ ਮੁਕਾਬਲੇ, ਕਿਊਜ਼ ਮੁਕਾਬਲਿਆਂ ਦੇ ਵਿੱਚ ਵੀ ਇਸ ਬੱਚੀ ਨੇ ਬਲਾਕ ਪੱਧਰ ਤੇ ਤੇ ਜ਼ਿਲ੍ਹਾ ਪੱਧਰ ਤੇ ਜਿਹੜੀਆਂ ਪੋਜੀਸ਼ਨਾਂ ਹੈ, ਉਹ ਪ੍ਰਾਪਤ ਕੀਤੀਆਂ ਨੇ। ਅੱਜ ਫੇਰ ਇਸ ਬੱਚੀ ਨੇ ਇੱਕ ਹੋਰ ਮਾਰਕਾ ਮਾਰਦੇ ਹੋਏ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਦਸਵੀਂ ਦੀ ਮੈਰਿਟ ਦੇ ਵਿੱਚ ਆਪਣਾ ਸਥਾਨ ਬਣਾਇਆ।
ਸਾਡੇ ਵੱਲੋਂ ਸਮੂਹ ਸਟਾਫ ਨੂੰ, ਪ੍ਰਿੰਸੀਪਲ ਮੈਡਮ ਨੂੰ, ਇਹਨਾਂ ਦੇ ਮਾਪਿਆਂ ਨੂੰ, ਸਮੁੱਚੇ ਮਾਨਸਾ ਵਾਸੀਆਂ ਨੂੰ ਇਸ ਬੱਚੀ ਦੀ ਇਸ ਮਾਣਮੱਤੀ ਪ੍ਰਾਪਤੀ ਤੇ ਬਹੁਤ-ਬਹੁਤ ਮੁਬਾਰਕਾਂ। ਔਰ ਇਸ ਬੱਚੀ ਨੇ ਸਾਡੇ ਸਕੂਲ ਦਾ ਨਾਮ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਮਾਨਸਾ ਦਾ ਨਾਮ ਹੈ ਜਿਹੜਾ ਪੂਰੇ ਪੰਜਾਬ ਦੇ ਵਿੱਚ ਰੌਸ਼ਨ ਕੀਤਾ ਹੈ।
ਤਾਂ ਦੋਸਤੋ, ਤੁਸੀਂ ਵੀ ਸੁਣਿਆ ਵੀ ਟੀਚਰ ਨੇ ਜੋ ਜਾਣਕਾਰੀ ਦਿੱਤੀ ਹੈ, ਵਿਨੋਦ ਮਿੱਤਲ ਇੱਥੋਂ ਦੇ ਜਿਹੜੇ ਅਧਿਆਪਕ ਨੇ, ਉਹਨਾਂ ਨੇ ਦੱਸਿਆ ਹੈ ਕਿ ਬੱਚੀ ਜਿਹੜੀ ਹੈ ਗਰੀਬ ਪਰਿਵਾਰ ਦੇ ਵਿੱਚੋਂ ਹੈ ਤੇ ਮਾਨਸਾ ਦਾ ਨਾਂ ਚਮਕਾਇਆ ਇਸ ਧੀ ਨੇ। ਧੀ ਦਾ ਨਾਂ ਰਾਣੀ ਹੈ ਤੇ ਰਾਣੀ ਦੇ ਪਿਤਾ ਸੁਲਤਾਨ ਜੋ ਸਬਜ਼ੀ ਵੇਚਦੇ ਨੇ। ਕਹਿੰਦੇ ਵੀ ਗਰੀਬ ਅਮੀਰ ਮੈਟਰ ਨਹੀਂ ਕਰਦਾ, ਜਿਸ ਨੇ ਮਿਹਨਤ ਕਰਨੀ ਹੈ ਉਹੀ ਨਾਮ ਚਮਕਾ ਸਕਦੇ ਨੇ। ਇਸੇ ਤਰ੍ਹਾਂ ਮਾਨਸਾ ਦੀ ਧੀ ਨੇ ਨਾਮ ਚਮਕਾਇਆ ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਅੱਵਲ ਆਈ ਹੈ, ਫਸਟ ਚੌਦਵਾਂ ਰੈਂਕ ਪੂਰੇ ਪੰਜਾਬ ਚੋਂ ਹਾਸਲ ਕੀਤਾ। ਤਾਂ ਧੀ ਦੇ ਲਈ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।